ਪੇਨ ਕਿਲਰ ਦਾ ਮਤਲਬ ਕੀ ਕਿ ਪੇਨ ਨੂੰ ਕਿਲ ਕਰ ਦੇਣਾ। ਪਰਮਾਨੈਂਟਲੀ ਪੇਨ ਕਿਲ ਨਹੀਂ ਹੋ ਸਕਦੀ, ਪੇਨ ਹੀ ਕਿਲ ਕਰਨੀ ਹੈ ਨਾ। ਅੰਦਰ ਰੋਗ ਤਾਂ ਨਹੀਂ ਜਾਏਗਾ ਨਾ ਉਹਦੇ ਨਾਲ। ਜੇ ਰੋਗ ਨੂੰ ਭਜਾਉਣਾ ਹੈ ਤਾਂ ਤੁਹਾਡਾ ਖਾਣ ਪਾਨ ਚੇਂਜ ਕਰਕੇ, ਇਹੋ ਜਿਹੀਆਂ ਚੀਜ਼ਾਂ ਦਾ ਯੂਜ਼ ਕਰਕੇ ਤੁਸੀਂ ਉਹਨੂੰ ਪਰਮਾਨੈਂਟਲੀ ਕਿਲ ਕਰ ਸਕਦੇ ਹੋ। ਉਹ ਸਿਰਫ ਪੇਨ ਹੀ ਕਿਲ ਕਰੇਗਾ। ਦਿਮਾਗ ਦੇ ਨਾਲੋਂ ਜਿੱਥੇ ਪੇਨ ਹੋ ਰਹੀ, ਉਹਦਾ ਕਨੈਕਸ਼ਨ 2, 4, 5, 6 ਘੰਟੇ ਲਈ ਤੋੜ ਦੇਗਾ। ਉਸ ਤੋਂ ਬਾਅਦ ਉਹ ਫਿਰ ਕੰਟੀਨਿਊ ਹੋ ਜਾਏਗਾ ਤੇ ਬਸ ਦਰਦਾਂ ਫਿਰ ਚਾਲੂ ਹੈ। ਮੈਂ ਹਮੇਸ਼ਾ ਹੀ ਕਹਿੰਦਾ ਹੁੰਨਾ, ਜਿਹੜਾ ਤੁਹਾਨੂੰ ਖਾਣ ਵਾਸਤੇ, ਮੰਨ ਲਓ ਜੇ ਤੁਹਾਨੂੰ ਕੋਈ ਪੈਕਟ ਖੋਲ੍ਹਣਾ ਪੈਂਦਾ ਨਾ ਜਾਂ ਡੱਬਾ ਖੋਲ੍ਹਣਾ ਪੈਂਦਾ, ਉਹ ਤੁਹਾਡੇ ਲਈ ਜ਼ਹਿਰ। ਉਹ ਡੈੱਡ ਫੂਡ ਹੁੰਦੇ ਆ, ਅਸੀਂ ਲਾਈਵ ਫੂਡ ਖਾਣੇ ਹੁੰਦੇ ਆ, ਸਾਰੀਆਂ ਚੀਜ਼ਾਂ ਲਾਈਵ ਹੈਗੀਆਂ। ਅਗਰ ਤੁਸੀਂ ਇਸ ਤਰੀਕੇ ਨਾਲ ਚੱਲਦੇ ਹੋ ਤਾਂ ਫਿਰ ਤੁਸੀਂ ਜੋੜਾਂ ਦਰਦਾਂ ਛੱਡੋ, ਜ਼ਿੰਦਗੀ 'ਚ ਕਦੇ ਤੁਹਾਨੂੰ 100 ਸਾਲ ਦੀ ਉਮਰ ਤੱਕ ਵੀ ਤੁਹਾਨੂੰ ਕੋਈ ਪੇਨ ਕਿਲਰ ਛੱਡੋ, ਕੋਈ ਇੰਜੈਕਸ਼ਨ ਛੱਡੋ, ਤੁਹਾਨੂੰ ਇੱਕ ਮੂੰਹ 'ਚ 10 5 mg ਗੋਲੀ ਵੀ ਰੱਖਣੀ ਨਹੀਂ ਪਏਗੀ। ਸ਼ੁਰੂਆਤ ਹੁੰਦੀ ਹੈ ਸਾਡੇ ਸਟ੍ਰੈਸ ਲੈਵਲ ਹੈ, ਸਾਡਾ ਖਾਣ ਪੀਣ ਹੈ, ਦੋ ਹੀ ਚੀਜ਼ਾਂ ਨੇ ਜਿਹਦੇ ਕਰਕੇ ਕੀ ਹੋਊਗਾ ਕਿ ਤੁਹਾਡਾ ਜਿਹੜਾ ਬਲੱਡ ਦਾ ਪੀਐਚ ਲੈਵਲ ਹੈ ਉਹ ਵਿਗੜਨਾ ਸਟਾਰਟ। ਬਲੱਡ ਦਾ ਪੀਐਚ ਲੈਵਲ, ਜਿਵੇਂ ਹੁਣ ਤੁਸੀਂ ਕਦੇ ਪੈਟਰੋਲ ਪਵਾਇਆ, ਡੀਜ਼ਲ ਪਵਾਇਆ, ਉਹਦੇ ਤੇ ਉਹਦੀ ਘਣਤਾ ਲਿਖੀ ਹੁੰਦੀ, ਡੈਂਸਿਟੀ।
ਹਾਂਜੀ ਹਾਂਜੀ
ਠੀਕ ਹੈ, ਉਹ ਘੱਟ ਹੋਏਗੀ। ਫੈਟ ਤੁਸੀਂ ਸੁਣੀ ਹੈ ਦੁੱਧ ਦੇ ਵਿੱਚ ਕਿੰਨੀ ਫੈਟ ਹੋਣੀ ਚਾਹੀਦੀ? ਉਹ ਫੈਟ ਗੜਬੜ ਹੈ ਤਾਂ ਦੁੱਧ ਬੇਕਾਰ ਹੈ।
ਠੀਕ ਹੈ।
ਉਹੀ ਚੀਜ਼ਾਂ ਨੇ, ਸਾਡਾ ਬਲੱਡ ਦਾ ਪੀਐਚ ਲੈਵਲ ਵੀ ਹੁੰਦਾ, ਪਾਣੀ ਦਾ ਪੀਐਚ ਲੈਵਲ ਵੀ ਹੁੰਦਾ। ਜਦੋਂ ਸਾਡੀ ਬਾਡੀ 'ਚ ਤੇਜ਼ਾਬੀ ਮਾਦਾ ਵਧੇਗਾ, ਜੋ ਤੁਸੀਂ ਖਾਣ ਪਾਣ ਕਰ ਰਹੇ ਹੋ, ਵਧੀਆ ਵੀ ਖਾ ਰਹੇ ਹੋ ਮੰਨ ਲਓ, ਤਾਂ ਉਹ ਉਹਨੂੰ ਵੀ ਵਿਗਾੜ ਦੇਗਾ। ਤੇ ਜਿਹਦਾ ਸਾਡੇ ਬਾਡੀ ਦੇ ਅੰਦਰ ਵਿਗਾੜ ਇਹ ਹੋਊਗਾ ਕਿ ਸਾਡੇ ਅੰਦਰ ਫ੍ਰੀ ਫਲੂਇਡਸ ਬਣਨੇ ਸਟਾਰਟ ਹੋ ਜਾਣਗੇ, ਆਮ ਵਾਤ ਬਣਨੀ ਸਟਾਰਟ ਹੋ ਜਾਏਗੀ, ਡਾਈਜੈਸ਼ਨ ਸਾਡਾ ਵਿਗੜ ਜਾਏਗਾ ਤੇ ਸਾਡਾ ਖੂਨ ਐਸਿਡਿਕ ਹੋ ਗਿਆ। ਜਦੋਂ ਉਹ ਐਸਿਡਿਕ ਹੋ ਗਿਆ ਤੇ ਉਹ ਬਾਡੀ ਕੀ ਕਹੇਗੀ ਉਹਨੂੰ ਕਿ ਇਹਨੂੰ ਕਸ਼ਾਰੀਆ ਕਰ ਹੁਣ, ਯਾਨੀ ਕਿ ਇਹਨੂੰ ਐਲਕਲਾਈਨ ਕਰ। ਤੁਸੀਂ ਸੁਣਿਆ ਹੋਣਾ ਐਲਕਲਾਈਨ, ਐਲਕਲਾਈਨ ਕਰ। ਤੇ ਜਦੋਂ ਬਾਡੀ ਐਲਕਲਾਈਨ ਕਰਨ ਵਾਸਤੇ ਜਾਏਗੀ, ਉਹ ਕਿੱਥੇ ਜਾਏਗੀ? ਜਾਂ ਤਾਂ ਉਹ ਬਲੱਡ ਦੇ ਕੋਲੋਂ ਮੰਗੇਗੀ ਕਿ ਮੈਨੂੰ ਐਲਕਲਾਈਨ ਦੇ। ਸਭ ਤੋਂ ਵੱਡਾ ਖਜ਼ਾਨਾ ਹੁੰਦਾ ਬੋਨ ਦੇ ਕੋਲ, ਸਾਡੀਆਂ ਹੱਡੀਆਂ ਕੋਲ। 99% ਜਿਹੜਾ ਕੈਲਸ਼ੀਅਮ ਹੈ, ਕਸ਼ਾਰੀਆ ਚੀਜ਼ਾਂ ਨੇ, ਉਹ ਸਾਡੀ ਹੱਡੀਆਂ ਤੇ ਦੰਦਾਂ 'ਚ ਰਹਿੰਦੀਆਂ।
ਠੀਕ ਹੈ।
ਉਹ ਉਹਦੇ ਤੋਂ ਮੰਗੇਗੀ। ਜਦੋਂ ਉਹਦੇ ਵਿੱਚੋਂ ਉਹ ਚੀਜ਼ ਦੀ ਘਾਟ ਹੋ ਜਾਏਗੀ ਤਾਂ ਜਿਹੜੀ ਬੋਨ ਹੈਗੀ ਉਹ ਵੀਕ ਹੋਣੀ ਸਟਾਰਟ ਹੋ ਜਾਏਗੀ। ਹਾਂਜੀ ਫਰੂਕੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ। ਸਾਰੇ ਮੇਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੇਨ ਕਿਲਰ ਦਾ ਮਤਲਬ ਕੀ ਕਿ ਪੇਨ ਨੂੰ ਕਿਲ ਕਰ ਦੇਣਾ। ਪਰਮਾਨੈਂਟਲੀ ਪੇਨ ਕਿਲ ਨਹੀਂ ਹੋ ਸਕਦੀ, ਪੇਨ ਹੀ ਕਿਲ ਕਰਨੀ ਹੈ ਨਾ। ਅੰਦਰ ਰੋਗ ਤਾਂ ਨਹੀਂ ਜਾਏਗਾ ਨਾ ਉਹਦੇ ਨਾਲ। ਜੇ ਰੋਗ ਨੂੰ ਭਜਾਉਣਾ ਹੈ ਤਾਂ ਤੁਹਾਡਾ ਖਾਣ ਪਾਨ ਚੇਂਜ ਕਰਕੇ, ਇਹੋ ਜਿਹੀਆਂ ਚੀਜ਼ਾਂ ਦਾ ਯੂਜ਼ ਕਰਕੇ ਤੁਸੀਂ ਉਹਨੂੰ ਪਰਮਾਨੈਂਟਲੀ ਕਿਲ ਕਰ ਸਕਦੇ ਹੋ। ਉਹ ਸਿਰਫ ਪੇਨ ਹੀ ਕਿਲ ਕਰੇਗਾ। ਦਿਮਾਗ ਦੇ ਨਾਲੋਂ ਜਿੱਥੇ ਪੇਨ ਹੋ ਰਹੀ, ਉਹਦਾ ਕਨੈਕਸ਼ਨ 2, 4, 5, 6 ਘੰਟੇ ਲਈ ਤੋੜ ਦੇਗਾ। ਉਸ ਤੋਂ ਬਾਅਦ ਉਹ ਫਿਰ ਕੰਟੀਨਿਊ ਹੋ ਜਾਏਗਾ ਤੇ ਬਸ ਦਰਦਾਂ ਫਿਰ ਚਾਲੂ ਹੈ।
ਠੀਕ ਹੈ।
ਅਸਲ 'ਚ ਕੀ ਹੈਗਾ ਵੀ ਅੱਜ ਕੱਲ ਫਰੂਕੀ ਸਾਹਿਬ, ਸਾਡਾ ਜਿਹੜਾ ਖਾਣ ਪਾਨ ਹੈ ਉਹ ਅੱਜ ਦੇ 50 ਸਾਲ ਦੇ ਬਨਿਸਬਤ ਬਹੁਤ ਜ਼ਿਆਦਾ ਚੇਂਜ ਹੋ ਚੁੱਕਿਆ ਹੈ। ਬਹੁਤ ਸਾਰੀਆਂ ਮਲਟੀਨੈਸ਼ਨਲ ਕੰਪਨੀਆਂ ਆ ਚੁੱਕੀਆਂ ਨੇ ਜਿਹੜੀਆਂ ਕਿ ਸਾਨੂੰ ਬਹੁਤ ਜਿਹੜੀਆਂ ਪੈਕਡ ਫੂਡ ਦੇ ਰਹੀਆਂ ਨੇ।
ਭਰਮਾਊ।
ਹਾਂ, ਮੈਂ ਹਮੇਸ਼ਾ ਹੀ ਕਹਿੰਦਾ ਹੁੰਨਾ, ਜਿਹੜਾ ਤੁਹਾਨੂੰ ਖਾਣ ਵਾਸਤੇ, ਮੰਨ ਲਓ ਜੇ ਤੁਹਾਨੂੰ ਕੋਈ ਪੈਕਟ ਖੋਲ੍ਹਣਾ ਪੈਂਦਾ ਨਾ ਜਾਂ ਡੱਬਾ ਖੋਲ੍ਹਣਾ ਪੈਂਦਾ, ਉਹ ਤੁਹਾਡੇ ਲਈ ਜ਼ਹਿਰ ਹੈ। ਉਹ ਡੈੱਡ ਫੂਡ ਹੁੰਦੇ ਆ, ਅਸੀਂ ਲਾਈਵ ਫੂਡ ਖਾਣੇ ਹੁੰਦੇ ਆ, ਸਾਰੀਆਂ ਚੀਜ਼ਾਂ ਲਾਈਵ ਹੈਗੀਆਂ। ਅਗਰ ਤੁਸੀਂ ਇਸ ਤਰੀਕੇ ਨਾਲ ਚੱਲਦੇ ਹੋ ਤਾਂ ਫਿਰ ਤੁਸੀਂ ਜੋੜਾਂ ਦਰਦਾਂ ਛੱਡੋ, ਜ਼ਿੰਦਗੀ 'ਚ ਕਦੇ ਤੁਹਾਨੂੰ 100 ਸਾਲ ਦੀ ਉਮਰ ਤੱਕ ਵੀ ਤੁਹਾਨੂੰ ਕੋਈ ਪੇਨ ਕਿਲਰ ਛੱਡੋ, ਕੋਈ ਇੰਜੈਕਸ਼ਨ ਛੱਡੋ, ਤੁਹਾਨੂੰ ਇੱਕ ਮੂੰਹ 'ਚ 10-5 mg ਗੋਲੀ ਵੀ ਰੱਖਣੀ ਨਹੀਂ ਪਏਗੀ। ਉਹ ਦਰਦ ਹੁੰਦਾ ਕਿਉਂ ਹੈ? ਆਪਾਂ ਕਾਰਨ ਉਸ ਤੇ ਜਾਈਏ। ਮੰਨ ਲਓ ਹੁੰਦਾ ਕਿਉਂ ਹੈ, ਸ਼ੁਰੂਆਤ ਕਿਉਂ ਹੁੰਦੀ ਉਹਦੀ? ਸ਼ੁਰੂਆਤ ਹੁੰਦੀ ਹੈ ਸਾਡੇ ਸਟ੍ਰੈਸ ਲੈਵਲ ਹੈ, ਸਾਡਾ ਖਾਣ ਪੀਣ ਹੈ, ਦੋ ਹੀ ਚੀਜ਼ਾਂ ਨੇ ਜਿਹਦੇ ਕਰਕੇ ਕੀ ਹੋਊਗਾ ਕਿ ਤੁਹਾਡਾ ਜਿਹੜਾ ਬਲੱਡ ਦਾ ਪੀਐਚ ਲੈਵਲ ਹੈ ਉਹ ਵਿਗੜਨਾ ਸਟਾਰਟ ਹੋ।
ਉਹ ਕੀ ਹੁੰਦਾ ਜੀ?
ਬਲੱਡ ਦਾ ਪੀਐਚ ਲੈਵਲ, ਜਿਵੇਂ ਹੁਣ ਤੁਸੀਂ ਕਦੇ ਪੈਟਰੋਲ ਪਵਾਇਆ, ਡੀਜ਼ਲ ਪਵਾਇਆ, ਉਹਦੇ ਤੇ ਉਹਦੀ ਘਣਤਾ ਲਿਖੀ ਹੁੰਦੀ, ਡੈਂਸਿਟੀ।
ਹਾਂਜੀ ਹਾਂਜੀ
ਠੀਕ ਹੈ, ਉਹ ਘੱਟ ਹੋਏਗੀ। ਫੈਟ ਤੁਸੀਂ ਸੁਣੀ ਹੈ ਦੁੱਧ ਦੇ ਵਿੱਚ ਕਿੰਨੀ ਫੈਟ ਹੋਣੀ ਚਾਹੀਦੀ? ਉਹ ਫੈਟ ਗੜਬੜ ਹੈ ਤਾਂ ਦੁੱਧ ਬੇਕਾਰ ਹੈ।
ਠੀਕ ਹੈ।
ਉਹੀ ਚੀਜ਼ਾਂ ਨੇ, ਸਾਡਾ ਬਲੱਡ ਦਾ ਪੀਐਚ ਲੈਵਲ ਵੀ ਹੁੰਦਾ, ਪਾਣੀ ਦਾ ਪੀਐਚ ਲੈਵਲ ਵੀ ਹੁੰਦਾ, ਉਹ ਹੁੰਦਾ 7.4 ਆਪਟੀਮਲ, ਇਹ ਨਾ ਹੋਣਾ ਚਾਹੀਦਾ। ਜੇ ਹੁਣ ਇਹਦੇ ਚ ਫਰੂਕੀ ਸਾਹਿਬ ਉਹ 5 ਪੁਆਇੰਟ ਤੇ ਆ ਗਿਆ ਨਾ, ਬੰਦਾ ਜਿੰਦਾ ਨਹੀਂ ਰਹਿ ਸਕਦਾ। 2 ਜਾਂ 3% ਉੱਤੇ ਥੱਲੇ ਹੁੰਦਾ ਤਾਂ ਬੰਦੇ ਨੂੰ ਇੰਨੀਆਂ ਤਕਲੀਫਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਠੀਕ ਹੈ।
ਜਿਹਦੇ ਚ ਕੀ ਹੁੰਦਾ ਕਿ ਜਦੋਂ ਤੁਹਾਡਾ ਪੀਐਚ ਲੈਵਲ ਵਿਗੜਦਾ ਹੈ, ਸਟ੍ਰੈਸ ਕਰਕੇ ਲਾ ਲਓ, ਗਲਤ ਖਾਣ ਪਾਨ ਕਰਕੇ ਲਾ ਲਓ, ਉਹ ਉਦੋਂ ਕੀ ਹੁੰਦਾ ਕਿ ਸਾਡੀ ਬਾਡੀ ਐਸਿਡਿਕ ਜ਼ਿਆਦਾ ਹੋਣ ਲੱਗ ਜਾਂਦੀ ਹੈ।
ਮਤਲਬ ਤੇਜ਼ਾਬ।
ਹਾਂ, ਤੇਜ਼ਾਬੀ ਮਾਦਾ ਸਾਡੀ ਬਾਡੀ ਦੇ ਅੰਦਰ ਵਧਣਾ ਸਟਾਰਟ ਹੋ ਜਾਂਦਾ ਹੈ। ਜਦੋਂ ਸਾਡੀ ਬਾਡੀ 'ਚ ਤੇਜ਼ਾਬੀ ਮਾਦਾ ਵਧੇਗਾ, ਜੋ ਤੁਸੀਂ ਖਾਣ ਪਾਨ ਕਰ ਰਹੇ ਹੋ, ਵਧੀਆ ਵੀ ਖਾ ਰਹੇ ਹੋ ਮੰਨ ਲਓ, ਤਾਂ ਉਹ ਉਹਨੂੰ ਵੀ ਵਿਗਾੜ ਦੇਗਾ। ਤੇ ਜਿਹਦਾ ਸਾਡੇ ਬਾਡੀ ਦੇ ਅੰਦਰ ਵਿਗਾੜ ਇਹ ਹੋਊਗਾ ਕਿ ਸਾਡੇ ਅੰਦਰ ਫ੍ਰੀ ਫਲੂਇਡਸ ਬਣਨੇ ਸਟਾਰਟ ਹੋ ਜਾਣਗੇ, ਆਮ ਵਾਤ ਬਣਨੀ ਸਟਾਰਟ ਹੋ ਜਾਏਗੀ, ਡਾਈਜੈਸ਼ਨ ਸਾਡਾ ਵਿਗੜ ਜਾਏਗਾ। ਉਹਦੇ ਵਿਗੜਨ ਕਰਕੇ ਕੀ ਹੋਊਗਾ ਕਿ ਸਾਡਾ ਖੂਨ ਐਸਿਡਿਕ ਹੋ ਗਿਆ। ਜਦੋਂ ਉਹ ਐਸਿਡਿਕ ਹੋ ਗਿਆ ਤੇ ਉਹ ਬਾਡੀ ਕੀ ਕਹੇਗੀ ਉਹਨੂੰ ਕਿ ਇਹਨੂੰ ਕਸ਼ਾਰੀਆ ਕਰ ਹੁਣ, ਯਾਨੀ ਕਿ ਇਹਨੂੰ ਐਲਕਲਾਈਨ ਕਰ। ਤੁਸੀਂ ਸੁਣਿਆ ਹੋਣਾ ਐਲਕਲਾਈਨ, ਐਲਕਲਾਈਨ ਕਰ। ਤੇ ਜਦੋਂ ਬਾਡੀ ਐਲਕਲਾਈਨ ਕਰਨ ਵਾਸਤੇ ਜਾਏਗੀ, ਉਹ ਕਿੱਥੇ ਜਾਏਗੀ? ਜਾਂ ਤਾਂ ਉਹ ਬਲੱਡ ਦੇ ਕੋਲੋਂ ਮੰਗੇਗੀ ਕਿ ਮੈਨੂੰ ਐਲਕਲਾਈਨ ਦੇ, ਜਾਂ ਉਹ ਸਭ ਤੋਂ ਵੱਡਾ ਖਜ਼ਾਨਾ ਹੁੰਦਾ ਬੋਨ ਦੇ ਕੋਲ, ਸਾਡੀਆਂ ਹੱਡੀਆਂ ਕੋਲ। 99% ਜਿਹੜਾ ਕੈਲਸ਼ੀਅਮ ਹੈ, ਕਸ਼ਾਰੀਆ ਚੀਜ਼ਾਂ ਨੇ, ਉਹ ਸਾਡੀ ਹੱਡੀਆਂ ਤੇ ਦੰਦਾਂ 'ਚ ਰਹਿੰਦੀਆਂ।
ਠੀਕ ਹੈ।
ਉਹ ਉਹਦੇ ਤੋਂ ਮੰਗੇਗੀ। ਜਦੋਂ ਉਹਦੇ ਵਿੱਚੋਂ ਉਹ ਚੀਜ਼ ਦੀ ਘਾਟ ਹੋ ਜਾਏਗੀ ਤਾਂ ਜਿਹੜੀ ਬੋਨ ਹੈਗੀ ਉਹ ਵੀਕ ਹੋਣੀ ਸਟਾਰਟ ਹੋ ਜਾਏਗੀ। ਜਦੋਂ ਬੋਨ ਵੀਕ ਹੋਣੀ ਸਟਾਰਟ ਹੋਈ, ਹੱਡੀ ਵੀਕ ਹੋਣੀ ਸਟਾਰਟ ਹੋਈ, ਉਸ ਤੋਂ ਬਾਅਦ ਸਭ ਤੋਂ ਜਿਹੜੀ ਪਹਿਲੀ ਚੀਜ਼ ਆਏਗੀ ਉਹ ਆਏਗੀ ਆਸਟੀਓਪੀਨੀਆ, ਯਾਨੀ ਸ਼ੁਰੂਆਤ ਹੋ ਜਾਏਗੀ। ਇਹ ਸ਼ੁਰੂਆਤੀ ਜਿਹੜੀ ਚੀਜ਼ ਹੁੰਦੀ ਹੈ ਤੁਹਾਡੇ ਜੋੜਾਂ ਦਰਦਾਂ ਵੱਲ ਵਧਣ ਦੀ। ਉਹਦੇ 'ਚ ਕੀ ਹੋਊਗਾ, ਉਹਦੇ ਜਿਹੜੀਆਂ ਜਦੋਂ ਪੌੜੀਆਂ ਚੜ੍ਹ ਰਿਹਾ ਤਾਂ ਟੰਗਾਂ ਜਵਾਬ ਦੇਣਗੀਆਂ, ਲੱਤਾਂ ਉਹਦੀਆਂ ਥੋੜ੍ਹੀ ਥੋੜ੍ਹੀ ਐਂ ਲੱਗਣਗੀਆਂ ਵੀ ਯਾਰ ਮੈਂ ਹੌਲੀ ਚੜ੍ਹ ਲਾਂ, ਹਾਂ, ਭੱਜ ਕੇ ਨਹੀਂ ਚੜ੍ਹ ਸਕੇਗਾ ਉਹ, ਪਹਿਲਾ ਲੱਛਣ ਹੈ।
ਖੁੱਸਦੀਆਂ। ਠੀਕ ਹੈ।
ਨੰਬਰ 2 ਦੇ ਉੱਤੇ ਬਿੱਛੂ ਵਰਗਾ ਡੰਗ ਵੱਜਣਾ ਸਟਾਰਟ ਹੋਏਗਾ, ਜਾਂ ਥੋੜਾ ਜਿਹਾ ਮੋਢਾ ਗੋਡਾ ਐ ਨੂੰ ਰੱਖਿਆ ਗਿਆ, ਟੇਢਾ ਰੱਖਿਆ ਗਿਆ ਤੇ ਤਾਂ ਐ ਵਲ ਜਿਹਾ ਪਏਗਾ ਤੇ ਉਹ ਬੰਦੇ ਨੂੰ ਲੱਗੇਗਾ ਵੀ ਮੇਰੇ ਇਸ ਦਰਦ ਹੋਣ ਲੱਗੀ ਹੈ। ਉਹ ਲੱਛਣ ਸ਼ੁਰੂਆਤੀ ਹੁੰਦੇ ਆ। ਜਾਂ ਉਸ ਤੋਂ ਬਾਅਦ ਕੀ ਹੁੰਦਾ, ਉਹਨੂੰ ਸਟ੍ਰੈਸ ਬਣਨ ਲੱਗ ਗਿਆ ਵਿਟਾਮਿਨ ਡੀ ਘਟਣ ਕਰਕੇ, ਤਾਂ ਸਮਝੋ ਵੀ ਇਹ ਤੁਹਾਡੀਆਂ ਜੋੜਾਂ ਦੇ ਵਿੱਚ ਵੀ ਦਰਦਾਂ ਸ਼ੁਰੂ ਕਰੇਗਾ। ਇਹ ਲੱਛਣ ਹੈਗੇ ਨੇ ਬਹੁਤ ਸਾਰੇ, ਤੁਸੀਂ ਉਹਦੇ ਤੋਂ ਪਛਾਣ ਸਕਦੇ ਹੋ।
ਠੀਕ ਹੈ।
ਫਿਰ ਉਹ ਕੀ ਕਰੂਗਾ, ਜੇ ਮੰਨ ਲਓ ਉਹਨੇ ਨਹੀਂ ਇਹਨੂੰ ਧਿਆਨ ਦਿੱਤਾ ਇਹਦੇ ਤੇ, ਆਸਟੋਪੀਨੀਆ ਤੋਂ ਵੱਧ ਵੱਧ ਕੇ ਫਿਰ ਇਹ ਗੱਲ ਜਿਹੜੀ ਆਸਟੀਓਪੋਰੋਸਿਸ ਤੱਕ ਚਲੀ ਜਾਏਗੀ, ਉਦੋਂ ਹੱਡੀਆਂ ਦਾ ਖੁਰਨਾ ਸਟਾਰਟ ਹੋ ਜਾਏਗਾ। ਵੈਸੇ ਬੇਸਿਕਲੀ ਦੋ ਟਾਈਪ ਦਾ ਹੀ ਹੁੰਦਾ, ਇੱਕ ਆਸਟੀਓਆਰਥਰਾਈਟਿਸ ਹੈ, ਇੱਕ ਆਸਟੀਓਪੋਰੋਸਿਸ ਹੈ। ਆਰਥਰਾਈਟਿਸ ਦਾ ਮਤਲਬ ਇਹ ਹੁੰਦਾ ਵੀ ਤੁਸੀਂ ਗਲਤ ਜਿਹੜਾ ਖਾਣ ਪਾਣ ਕੀਤਾ ਆ, ਉਹਦਾ ਜਿਹੜਾ ਫ੍ਰੀ ਫਲੂਇਡਸ ਨੇ, ਗਲਤ ਚੀਜ਼ਾਂ ਨੇ ਜਿਹੜੀਆਂ, ਉਹ ਤੁਹਾਡੀ ਬਾਡੀ ਦੇ ਅੰਦਰ ਜੰਮਣੀਆਂ ਸਟਾਰਟ ਹੋ ਗਈਆਂ, ਜਿਹਦੇ ਨਾਲ ਕਿ ਤੁਹਾਡਾ ਕੋਲੇਸਟ੍ਰੋਲ ਵਧਣਾ ਸਟਾਰਟ ਹੋ ਜਾਏਗਾ, ਹਾਰਟ ਪ੍ਰੋਬਲਮ ਤੱਕ ਇਵਨ ਕਿ ਡਿਵੈਲਪ ਹੋਣ ਲੱਗ ਜਾਏਗੀ, ਸ਼ੂਗਰ, ਬੀਪੀ ਦੇ ਸ਼ਿਕਾਰ ਤੁਸੀਂ ਹੋ ਜਾਓਗੇ। ਇਹ ਇਕੱਲਾ ਗੋਡਿਆਂ ਦੀ ਦਰਦ ਹੀ ਨਹੀਂ ਹੈ। ਤੁਸੀਂ ਖਾਣ ਪਾਨ ਤੋਂ ਲੈ ਲਓ, ਹੁਣ ਮੰਨ ਲਓ ਤੁਸੀਂ ਦਹੀਂ ਖਾਧੀ ਹੈ, ਥੋੜੀ ਦੇਰ ਨੂੰ ਤੁਸੀਂ ਦੁੱਧ ਵਾਲੀ ਆਈਟਮ ਲੈ ਲਈ, ਇਹ ਚੀਜ਼ਾਂ ਗਲਤ ਨਹੀਂ ਹੈਗੀਆਂ।
ਠੀਕ ਹੈ।
ਇਹੀ ਗਲਤੀਆਂ ਨੇ। ਪਰੌਂਠੇ ਖਾ ਲਏ ਨੇ ਅਸੀਂ, ਠੀਕ ਹੈ, ਨਾਲ ਦਹੀਂ ਲੈ ਲਈ, ਨਾਲ ਅਸੀਂ ਚਾਹ ਪੀ ਲਈ ਹੈ। ਨਹੀਂ, ਫਿਰ ਇਹੀ ਗੱਲ ਹੈ ਨਾ, ਤਾਂ ਹੀ ਤਾਂ ਮੋਟਾਪਾ ਵੱਧ ਰਿਹਾ ਨਾ। ਤੁਸੀਂ ਹਰ ਰੋਜ਼ ਹੀ, ਕਹਿਣ ਦਾ ਮਤਲਬ ਹੈ ਵੀ ਥੋੜਾ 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 ਬੋਡੀ ਨੂੰ ਵਿਗਾੜਨਾ ਸ਼ੁਰੂ ਕਰ ਰੱਖਿਆ ਹੋਇਆ।
ਠੀਕ ਹੈ।
ਰੋਜ਼ ਹੀ ਵਿਗਾੜ ਰਹੇ ਹੋ ਉਹਨੂੰ, ਰੋਜ਼ ਹੀ ਵਿਗਾੜ ਰਹੇ ਹੋ, ਆਖਰ ਕਿੰਨੇ ਦਿਨ ਉਹ ਟਿਕੇਗੀ? ਠੀਕ ਹੈ, ਹੁਣ ਇੱਕ ਕਿਸੇ ਵੀ ਚੀਜ਼ ਦਾ ਆਪ ਲਾ ਲਓ, ਇੱਕ ਕਿਸੇ ਵੀ ਗੱਡੀ ਦਾ ਲਾ ਲਓ, ਇੱਕ ਨਟ ਢਿੱਲਾ ਮਾੜਾ ਜਿਹਾ ਹੁੰਦਾ ਹੈ। ਜੇ ਤੁਸੀਂ ਉਸੇ ਵੇਲੇ ਕੱਸ ਦੇ ਤਾਂ ਗੱਡੀ ਠੀਕ ਹੈ, ਉਹ ਨਹੀਂ ਤਾਂ ਉਹ ਹੋਲ ਖੁੱਲ ਖੁੱਲ ਕੇ, ਖੁੱਲ ਖੁੱਲ ਕੇ ਉਹ ਮੋਰਾ ਹੀ ਏਡਾ ਖੁੱਲਾ ਹੋ ਜਾਂਦਾ। ਸੇਮ ਉਸੇ ਤਰ੍ਹਾਂ ਹੀ ਹੈ, ਅਗਰ ਤੁਸੀਂ ਬਾਡੀ ਨੂੰ ਨਹੀਂ ਬਚਾ ਰਹੇ, ਮੰਨ ਲਓ ਇਹ ਚੀਜ਼ਾਂ ਤੁਸੀਂ ਨਹੀਂ ਸਹੀ ਕਰ ਰਹੇ, ਤਾਂ ਫਿਰ ਹੌਲੀ ਹੌਲੀ ਤੁਹਾਡੀ ਬਾਡੀ ਨੇ ਜਵਾਬ ਦੇਣਾ ਹੀ ਦੇਣਾ, ਇਹਦੇ 'ਚ ਕੋਈ ਸ਼ੱਕ ਨਹੀਂ। ਫਿਰ ਜਦੋਂ ਤੁਸੀਂ ਆਸਟੀਓਪੋਰੋਸਿਸ ਤੱਕ ਆ ਗਏ, ਉਸ ਤੋਂ ਬਾਅਦ ਫਿਰ ਤੁਹਾਡਾ ਜਾਂ ਤਾਂ ਵਾਕਰ ਨਾਲ ਚੱਲੋਗੇ, ਜੋੜ ਟੇਢੇ ਹੋਣਗੇ, ਗਠੀਆ ਦੀ ਤੁਹਾਨੂੰ ਰੂਮੇਟਾਇਡ ਆਰਥਰਾਈਟਿਸ ਹੈ, ਗਠੀਆ ਹੈਗਾ ਹੈ, ਜਾਂ ਯੂਰਿਕ ਐਸਿਡ ਵਧਣ ਲੱਗ ਜਾਏਗਾ, ਜਿਹਦੇ ਕਰਕੇ ਤੁਹਾਨੂੰ ਪਤਾ ਹੀ ਹੈ ਕਿ ਕਲੀਅਰ ਕੱਟ ਉਹ ਜਿਹੜਾ ਆਪਾਂ ਗੋਡਿਆਂ ਦੇ ਜਿਹੜੇ ਨੇ ਉਹ ਜੋੜ, ਉਹ ਲਾਲ ਲਾਲ ਦਿਖਣ ਲੱਗ ਜਾਂਦੇ। ਰਾਤ ਨੂੰ ਸਹੀ ਸਲਾਮਤ ਸੁੱਤੇ ਹੋ ਤੁਸੀਂ, ਸਵੇਰੇ ਉੱਠਦੇ ਹੀ ਜਿਹੜਾ ਪੈਰ ਦਾ ਅੰਗੂਠਾ ਸਭ ਤੋਂ ਵੱਧ ਇਫੈਕਟਡ ਹੁੰਦਾ, ਉਹ ਇੱਕੋਦਮ ਟੇਢਾ ਹੋਇਆ ਪਿਆ, ਲਾਲ ਲਾਲ ਹੋਇਆ ਪਿਆ। ਤੁਸੀਂ ਕਹਿੰਦੇ ਹੋ, ਰਾਤ ਤਾਂ ਮੈਂ ਚੰਗਾ ਭਲਾ ਸੁੱਤਾ, ਆ ਕੀ ਹੋ ਗਿਆ?
ਹਾਂਜੀ ਹਾਂ।
ਉਹਦੇ ਪਿੱਛੇ ਕਾਰਨ ਇਹੀ ਹੈ ਕਿ ਉਹ ਸਾਰਾ ਯੂਰਿਕ ਐਸਿਡ ਤੁਹਾਡਾ ਇੱਕ ਬੰਨੇ ਚਲਾ ਗਿਆ।
ਠੀਕ ਹੈ।
ਉੱਥੋਂ ਤੁਹਾਡੇ ਇਹ ਜਿਹੜੇ ਗੋਡੇ ਨੇ, ਮੋਢੇ ਨੇ, ਇਹ ਦੁਖਣੇ ਸਟਾਰਟ ਹੋ ਗਏ। ਛੋਟੀਆਂ ਛੋਟੇ ਜੋੜ ਵੀ ਸਾਡੇ ਇਸੇ ਤਰ੍ਹਾਂ ਹੀ ਦੁਖਣੇ ਸਟਾਰਟ ਹੁੰਦੇ ਆ।
ਠੀਕ ਹੈ।
ਤੇ ਇਹਦੇ ਵਿੱਚ ਆਪਾਂ ਜਿਹੜੀ ਬਚਾਅ ਕਰ ਸਕਦੇ ਹਾਂ, ਬਚਾਅ ਦੇ ਵਿੱਚ ਕੀ ਹੈ ਕਿ ਤੁਸੀਂ ਖਾਣਾ ਜਿਹੜਾ ਨਾ ਦੋ ਜਾਂ ਤਿੰਨ ਟਾਈਮ ਜਿਹੜਾ ਖਾਣਾ ਹੈ, ਉਹ ਵਧੀਆ ਤਰੀਕੇ ਦਾ ਤੁਸੀਂ ਆਪਣਾ ਵਿਰੁੱਧ ਆਹਾਰ ਨਾ ਹੋਵੇ।
ਹਾਂਜੀ ਹਾਂ।
ਜਿਵੇਂ ਹੁਣ ਤੁਸੀਂ ਖੀਰਾ ਲੈ ਰਹੇ ਹੋ, ਨਾਲ ਮੂਲੀ ਲੈ ਰਹੇ ਹੋ, ਨਾਲ ਟਮਾਟਰ, ਨਾਲ ਪਿਆਜ਼ ਦੀ ਸਲਾਦ ਲੈ ਰਹੇ ਹੋ, ਇਹ ਚੀਜ਼ਾਂ ਕਿਸੇ ਥਾਂ ਤੇ ਜਾ ਕੇ ਰੋਂਗ ਕੰਬੀਨੇਸ਼ਨ।
ਚਾਰ ਸਾਹਿਬ
ਇਹਨਾਂ ਚੀਜ਼ਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਮਿਨਰਲਸ, ਪ੍ਰੋਟੀਨ, ਕੈਲਸ਼ੀਅਮ ਟਾਈਪ ਦੀਆਂ ਚੀਜ਼ਾਂ ਹੁੰਦੀਆਂ ਨੇ। ਹੁਣ ਤੁਸੀਂ ਮੰਨ ਲਓ ਉਹੀ ਗੱਲ ਨਾ, ਫਿਰ ਤੁਸੀਂ ਦਹੀਂ ਲੈ ਰਹੇ, ਦਹੀਂ ਦੇ ਨਾਲ ਤੁਸੀਂ ਮੂਲੀ ਲੈ ਲਈ ਮੰਨ ਲਓ। ਉਹ ਕਿੱਥੋਂ ਦੋਨਾਂ ਦੇ ਅੰਦਰ ਇੱਕ ਦੂਜੇ ਦੇ ਵਿਰੁੱਧ ਭੁਗਤਣ ਦੇ ਜਿਹੜੇ ਨੇ ਗੁਣ ਹੁੰਦੇ ਆ। ਹੁਣ ਜਦੋਂ ਤੁਸੀਂ ਇਹੋ ਜਿਹੀਆਂ ਚੀਜ਼ਾਂ ਕਰੋਗੇ ਤਾਂ ਫਿਰ ਨੁਕਸਾਨ ਕਿਹਦਾ ਹੋਏਗਾ? ਅਲਟੀਮੇਟਲੀ ਬਾਡੀ ਦਾ ਹੀ ਹੋਊਗਾ ਨਾ। ਤੁਸੀਂ ਜਿਹੜਾ ਇੱਕ ਨਿਯਮ ਬਣਾ ਲਓ, ਜਿਹੜਾ ਖਾਣਾ ਤੁਸੀਂ ਅੱਜ ਖਾਧਾ, ਜੇ ਘੰਟੇ ਬਾਅਦ ਤੁਹਾਨੂੰ ਉਸ ਖਾਣੇ ਦੇ ਨਾਲ ਇੱਕ ਤੇਜ਼ਾਬੀ ਸਰੀਰ ਦੇ ਵਿੱਚ ਮਾਦਾ ਮਹਿਸੂਸ ਹੋਣ ਲੱਗ ਜਾਏ ਨਾ, ਥੋੜਾ ਜਿਹਾ ਜਲਨ ਮਹਿਸੂਸ ਹੋ ਜੇ, ਤਾਂ ਤੁਸੀਂ ਵਿਚਾਰ ਕਰੋ ਕਿ ਮੈਂ ਕੀ ਕੀ ਚੀਜ਼ਾਂ ਕੰਬੀਨੇਸ਼ਨ ਨਾਲ ਖਾਧੀਆਂ ਸੀ, ਤਾਂ ਉਹ ਉਹਨਾਂ ਨੂੰ ਅਵੋਇਡ ਕਰਨਾ ਸਟਾਰਟ ਕਰੋ। ਅਗਰ ਤੁਸੀਂ ਕੁਝ ਰੋਂਗ ਖਾ ਲਿਆ, ਤੁਹਾਨੂੰ ਪਤਾ, ਤੁਸੀਂ ਐਨਾਲਾਈਜ਼ ਕਰੋ ਜੀ ਮੈਂ ਕੀ ਖਾਧਾ ਸੀਗਾ, ਉਹਨੂੰ ਅਗਰ ਤੁਸੀਂ ਨਹੀਂ ਸੈੱਟ ਕਰਦੇ ਤਾਂ ਦੇਖੋ ਰੋਗ ਆਉਣਾ ਹੀ ਆਉਣਾ ਹੈ, ਇਹਨੂੰ ਕੋਈ ਰੋਕ ਨਹੀਂ ਸਕਦਾ। ਤੇ ਜੋੜ ਦਰਦ ਨੇ ਜਿਹੜੇ, ਜੋੜਾਂ ਦਰਦਾਂ ਦਾ ਮਤਲਬ ਹੈ ਕਿ ਤੁਸੀਂ ਆਪਣੀ ਲਾਈਫ ਨੂੰ ਖਰਾਬ ਕਰਨਾ। ਤੁਸੀਂ ਸਿੰਗਲ ਸੈਲਡ ਕੋਈ ਵੀ ਲੈ ਲਓ ਜੀ, ਦੋ ਟਾਈਮ, ਤਿੰਨ ਟਾਈਮ ਖਾਣਾ ਖਾਣਾ, ਤੁਸੀਂ ਅਲੱਗ-ਅਲੱਗ ਸਲਾਦਾਂ ਲੈ ਲਓ ਤੇ ਸ਼ਾਮ ਨੂੰ ਕੋਸ਼ਿਸ਼ ਕਰੋ ਕਿ ਮੂਲੀ ਵਰਗੀ, ਖੀਰੇ ਵਰਗੀ ਕੋਈ ਚੀਜ਼ ਨਾ ਹੋਵੇ। ਸ਼ਾਮ ਨੂੰ ਪਿਆਜ਼ ਵਰਗੀ ਚੀਜ਼ ਤੁਸੀਂ ਲੈ ਸਕਦੇ ਹੋ ਸਲਾਦ ਦੇ ਅੰਦਰ। ਸ਼ਾਮ ਨੂੰ 4 ਵਜੇ ਤੋਂ ਬਾਅਦ ਫਰੂਟ ਵੀ ਨਹੀਂ ਖਾਣਾ ਚਾਹੀਦਾ। ਇਸ ਤਰ੍ਹਾਂ ਦਾ ਧਿਆਨ ਤੁਸੀਂ ਅਗਰ ਰੱਖੋਗੇ ਤਾਂ ਇਹਨਾਂ ਚੀਜ਼ਾਂ ਤੋਂ ਬਚ ਜਾਓਗੇ। ਹੁਣ ਮੇਨ ਗੱਲ ਆਉਂਦੀ ਹੈ ਜੀ, ਆਪਾਂ ਜਦੋਂ ਜੋੜਾਂ ਦਰਦਾਂ ਦੇ ਉੱਤੇ ਗੱਲ ਕਰਦੇ ਹਾਂ ਤਾਂ ਉਹਦੇ 'ਚ ਜਿਹੜੀ ਪੇਨ ਹੈਗੀ ਹੈ, ਉਹ ਬਹੁਤ ਸਵੀਅਰ ਹੁੰਦੀ ਹੈ। ਜਦੋਂ ਹੱਡੀ ਖੁਰਨ ਲੱਗ ਜਾਂਦੀ ਹੈ ਤਾਂ ਆਦਮੀ ਤੋਂ ਨਾ ਤਾਂ ਉੱਠ ਹੁੰਦਾ ਹੈ, ਨਾ ਕੁਛ। ਫਿਰ ਤੁਸੀਂ ਡਿਪੈਂਡ ਹੋ ਜਾਓਗੇ। ਕੋਈ ਤੁਹਾਨੂੰ ਚੱਕ ਕੇ ਟਾਇਲਟ ਕਰਾ ਰਿਹਾ ਜੀ, ਕੋਈ ਤੁਹਾਨੂੰ ਚੱਕ ਕੇ ਬਾਥਰੂਮ ਕਰਾ ਰਿਹਾ। ਫਿਰ ਕਦੇ ਤੁਸੀਂ ਵਾਕਰ ਨਾਲ ਚੱਲ ਰਹੇ ਹੋ, ਤੁਸੀਂ ਇੱਕ ਪਾਣੀ ਦਾ ਗਲਾਸ ਵੀ ਲੈਣਾ ਤਾਂ ਕਿਸੇ ਤੇ ਡਿਪੈਂਡ ਹੋ ਜਾਂਦੇ ਹੋ। ਇਹ ਚੀਜ਼ਾਂ ਤੋਂ ਬਚਾਇਆ ਜਾ ਸਕਦਾ ਹੈ। ਅੱਜ ਕੀ ਹੈਗਾ ਕਿ ਸਾਡੀ ਜਿਹੜੀ ਯੰਗ ਪੀੜ੍ਹੀ ਹੈ, ਘੱਟੋ ਘੱਟ ਆਪਾਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕਰੀਏ। ਅਸੀਂ ਤਾਂ ਭੁਗਤ ਲਿਆ, ਹੁਣ ਸਾਡੀ ਯੰਗ ਪੀੜ੍ਹੀ ਵੀ ਅੱਜ ਜਿਹੜਾ ਪੈਕੇਟ ਬੰਦ ਫੂਡ ਖਾ ਰਹੀ ਹੈ, ਉਹ ਸਾਰੀ ਦੀ ਸਾਰੀ ਸਮਝੋ ਇਸ ਬੰਨੇ ਚੱਲ ਰਹੀ ਹੈ। ਜਦੋਂ ਤੁਹਾਡੇ ਬਲੱਡ ਦਾ ਪੀਐਚ ਲੈਵਲ ਵਿਗੜਦਾ ਹੈ, ਐਸਿਡਿਕ ਹੁੰਦਾ ਹੈ, ਕਸ਼ਾਰੀਆ ਕਰਨ ਵਾਸਤੇ ਉਹ ਤੁਹਾਡਾ ਕੈਲਸ਼ੀਅਮ ਕਾਰਬੋਨੇਟ ਤੇ ਕੈਲਸ਼ੀਅਮ ਫਾਸਫੇਟ, ਇਹ ਦੋ ਚੀਜ਼ਾਂ ਨੂੰ ਚਾਹੀਦੀਆਂ ਹੁੰਦੀਆਂ ਨੇ। ਉਹ ਕਿੱਥੋਂ ਆਣਗੀਆਂ? ਉਹ ਸਿੱਧੀਆਂ ਬਲੱਡ ਚੋਂ ਨਿਕਲਣਗੀਆਂ ਤਾਂ ਬਲੱਡ ਦੀ ਕੁਆਲਿਟੀ ਘਟ ਗਈ।
ਬਲੱਡ ਖਰਾਬ ਹੋ ਗਿਆ ਜੀ।
ਤੇ ਜੇ ਤੁਹਾਡੀਆਂ ਹੱਡੀਆਂ ਚੋਂ ਨਿਕਲਣਗੀਆਂ ਤਾਂ ਹੱਡੀਆਂ ਕਮਜ਼ੋਰ ਹੋ ਗਈਆਂ। ਹੁਣ ਇਹਨਾਂ ਚੀਜ਼ਾਂ ਨੂੰ ਤੁਸੀਂ ਸਹੀ ਕਸ਼ਾਰੀਆ ਰੂਪ ਦੇ ਵਿੱਚ ਕਿਵੇਂ ਲੈ ਸਕਦੇ ਹੋ? ਤੁਸੀਂ ਖੀਰਾ ਅਗਰ ਲੈਣਾ ਹੈ, ਸਵੇਰੇ ਉੱਠਦਿਆਂ ਖੀਰਾ ਖਾ ਸਕਦੇ ਹੋ, 11-12 ਵਜੇ ਤੱਕ ਖੀਰਾ ਲੈ ਸਕਦੇ ਹੋ। ਉਸ ਤੋਂ ਬਾਅਦ ਸਵੇਰੇ ਖੀਰਾ ਹੀਰਾ ਤੇ ਦੁਪਹਿਰ ਨੂੰ ਖੀਰਾ ਖੀਰਾ।
ਠੀਕ ਹੈ।
ਠੀਕ ਹੈ, ਇਹ ਚੀਜ਼ ਮੰਨੀ ਜਾਂਦੀ ਹੈ। ਮਤਲਬ ਚੰਗੀਆਂ ਚੀਜ਼ਾਂ ਦਾ ਸਮਾਵੇਸ਼ ਆਪਣੀ ਡਾਈਟ ਦੇ ਅੰਦਰ ਕਰੋ, ਟਾਈਮ ਟੂ ਟਾਈਮ ਖਾਣਾ ਖਾਓ, ਨਾ ਵੱਧ ਨਾ ਘੱਟ, ਇੱਕ ਬੈਲੈਂਸ ਡਾਈਟ ਲਓ। ਬਜ਼ਾਰੀ ਖਾਣਿਆਂ ਤੋਂ ਤੁਸੀਂ ਬਚੋ ਤਾਂ ਇਹਨਾਂ ਰੋਗਾਂ ਤੋਂ ਤੁਸੀਂ ਬਚ ਸਕਦੇ ਹੋ, ਨਹੀਂ ਤਾਂ ਇਹ ਤੁਹਾਡੀ ਜ਼ਿੰਦਗੀ ਖਰਾਬ ਕਰਕੇ ਹਟੇਗਾ। ਫਿਰ ਤੁਸੀਂ ਡਿਪੈਂਡ ਹੋ ਜਾਓਗੇ ਕਦੇ, ਮਤਲਬ ਉਹ ਲਾ ਲਓ ਤੁਸੀਂ ਕਿਸੇ ਦੇ ਡਿਪੈਂਡ ਹੋਏ ਪਏ ਹੋ, ਕਦੀ ਟਾਇਲਟ ਕੋਈ ਕਰਵਾ ਰਿਹਾ ਤੁਹਾਨੂੰ, ਕੋਈ ਬਾਥਰੂਮ ਲੈ ਕੇ ਜਾ ਰਿਹਾ ਹੈ, ਠੀਕ ਹੈ। ਛੋਟੀਆਂ ਛੋਟੀਆਂ ਰਿਸ਼ਤੇਦਾਰੀ ਤੁਹਾਡੇ ਨਾਲ ਟੁੱਟ ਜਾਂਦੀ ਹੈ। ਕੋਈ ਕੀ ਬੋਲਦਾ, ਕੋਈ ਕੀ ਬੋਲਦਾ, ਆ ਕੇ ਪੁੱਛਦੇ ਆ, "ਬਾਪੂ ਜੀ ਠੀਕ ਹੋ?" ਜਦੋਂ ਤੁਹਾਡੀ ਬਾਡੀ ਦੇ ਅੰਦਰੋਂ ਕੈਲਸ਼ੀਅਮ ਕਾਰਬੋਨੇਟ, ਆਪਾਂ ਵਾਰੀ-ਵਾਰੀ ਇੱਕ ਚੀਜ਼ ਰਿਪੀਟ ਕਰੀ ਜਾ ਰਹੇ ਹਾਂ।
ਠੀਕ ਗੱਲ ਹੈ, ਮੈਂ ਹਾਂਜੀ, ਹਾਂ।
ਉਹ ਘਟ ਰਹੀ ਹੈ, ਵਿਟਾਮਿਨ ਡੀ ਘਟ ਰਿਹਾ ਤੁਹਾਡਾ।
ਠੀਕ ਹੈ।
ਤਾਂ ਸਮਝੋ ਜਿਹੜਾ ਵੀ ਤੁਹਾਡਾ ਕੈਲਸ਼ੀਅਮ ਹੈ, ਉਹ ਬਾਡੀ ਦੇ ਅੰਦਰ ਅਬਜ਼ੌਰਬ ਨਹੀਂ ਹੋਏਗਾ।
ਜੀ ਜੀ ਜੀ
ਠੀਕ ਹੈ, ਅਗਰ ਵਿਟਾਮਿਨ ਡੀ ਡਾਊਨ ਗਿਆ ਤਾਂ ਕੈਲਸ਼ੀਅਮ ਤੁਸੀਂ ਜਿੰਨਾ ਮਰਜ਼ੀ ਖਾਈ ਜਾਓ, ਉਹ 90 95% ਜਿਹੜੀ ਬਾਡੀ ਤੁਹਾਡੀ ਉਹ ਚੱਕ ਕੇ ਬਾਹਰ ਮਾਰੇਗੀ, ਤੁਹਾਨੂੰ ਹਜਮ ਨਹੀਂ ਹੋਏਗਾ।
ਠੀਕ ਹੈ।
ਬਾਜ਼ਾਰੋਂ ਜਿਹੜਾ ਤੁਸੀਂ ਕੈਲਸ਼ੀਅਮ ਲੈ ਰਹੇ ਹੋ, ਉਹ ਤੁਹਾਡੀ ਬਾਡੀ ਦੇ ਅੰਦਰ 80% ਬਾਹਰ ਕੱਢਦੀ ਹੈ, 20% ਅਬਜ਼ੌਰਬ ਕਰਦੀ ਹੈ ਸਿਰਫ। ਤੇ ਜਿਹੜਾ ਉਹ ਬਾਹਰ ਕੱਢਦੀ ਹੈ, ਉਹਦੇ ਵਿੱਚੋਂ ਵੀ 5-10% ਇਹੋ ਜਿਹਾ ਹੁੰਦਾ ਜਿਹੜਾ ਤੁਹਾਡੀ ਹਾਰਟ ਬਲੋਕੇਜ ਬਣਾਏਗਾ ਜੀ, ਤੁਹਾਡੇ ਜੋੜਾਂ ਦੇ ਅੰਦਰ ਫਿਰ ਦੁਬਾਰਾ ਰੁਕੇਗਾ, ਕਿ ਉਹ ਭਾਰਾ ਹੁੰਦਾ, ਉਹ ਰਿੜਦਾ ਹੀ ਨਹੀਂ ਅੱਗੇ ਹੈਗਾ।
ਠੀਕ ਹੈ।
ਇਸ ਤਰ੍ਹਾਂ ਦੇ ਜਿਹੜੇ ਨੁਕਸਾਨ ਸਹਿਣ ਲਈ ਤਿਆਰ ਰਹੋ ਤੁਸੀਂ। ਅਦਰਵਾਈਜ਼ ਅਸੀਂ ਜਿਹੜੇ ਅੱਜ ਕੱਲ ਜਿਹੜੇ ਫਾਰਮੂਲੇਸ਼ਨ ਰੱਖੀ ਹੈ, ਅਗਰ ਤੁਸੀਂ ਇਹਨੂੰ ਵੀ ਅਪਣਾ ਲੈਂਦੇ ਹੋ ਤਾਂ ਜੋੜਾਂ ਦੇ ਦਰਦ ਨੂੰ ਤੁਸੀਂ ਬਹੁਤ ਜਲਦੀ ਜਿਹੜੀ ਘਰੋਂ ਕੱਢ ਸਕਦੇ ਹੋ, ਬਾਏ ਬਾਏ ਕਰ ਸਕਦੇ ਹੋ। ਉਹਨਾਂ ਦਾ ਹੱਲ ਫਿਰ ਅਸੀਂ ਇਹ ਚੀਜ਼ਾਂ ਉਹਦੇ ਚ ਵਰਤਦੇ ਆ, ਪਰ ਅਸੀਂ ਐਕਸਟ੍ਰੈਕਟ ਕੱਢ ਕੇ ਵਰਤਦੇ ਆ। ਐਕਸਟ੍ਰੈਕਟ ਕੱਢਣ ਤੋਂ ਬਾਅਦ ਇਹਦੇ ਵਿੱਚ ਹੋਰ ਬਹੁਤ ਸਾਰੀਆਂ ਜੜੀ ਬੂਟੀਆਂ, ਰਸ, ਰਸਾਇਣ, ਭਸਮਾਂ ਜਿਹੜੇ ਨੇ ਮਿਲਾ ਕੇ ਇਹ ਇੱਕ ਜੋੜ ਐਕਸ ਇਹਦਾ ਨਾਮ ਅਸੀਂ ਰੱਖਿਆ।
ਜੀ, ਜੀ।
ਇਹ ਫਾਰਮੂਲੇਸ਼ਨ ਤਿਆਰ ਕੀਤੀ ਹੋਈ ਹੈ, ਜਿਹਦੇ ਨਾਲ ਇਹ ਜੋੜ ਐਕਸ ਤਰ੍ਹਾਂ ਦੇ ਜਿਹੜੇ ਕੈਪਸੂਲ ਹੈਗੇ ਆ।
ਠੀਕ ਹੈ।
ਤੇ ਇਹ ਜੋੜ ਐਕਸ ਦੀ ਹੀ ਟੈਬਲੇਟ ਹੈਗੀ ਹੈ।
ਠੀਕ ਹੈ।
ਠੀਕ ਹੈ, ਤੇ ਜਿੰਨਾ ਕੰਬੀਨੇਸ਼ਨ ਬਣਾਇਆ ਇਹਨਾਂ ਚੀਜ਼ਾਂ ਦਾ, ਜਿਹੜੀ ਇੱਕ ਦੂਸਰੇ ਦੇ ਵਿਰੁੱਧ ਹੈਗੀ ਹੈ, ਉਹਨੂੰ ਕੈਪਸੂਲ 'ਚ ਬੰਦ ਕਰਤਾ, ਇਸ ਨੂੰ ਟੈਬਲੇਟ ਬਣਾਤੀ।
ਕੰਬੀਨੇਸ਼ਨ ਬਣਾਇਆ ਹੋਇਆ।
ਹੁਣ ਇੱਕ ਅਸੀਂ ਬਹੁਤ ਸਪੈਸ਼ਲ ਖਾਸ ਚੀਜ਼ ਬਣਾਈ, ਵਾਤ ਹਰ ਟੈਬਲੇਟ।
ਵਾਤ।
ਵਾਤ ਹਰ।
ਠੀਕ ਹੈ।
ਜਿਹੜਾ ਵੀ ਵਾਈ ਤੋਂ ਕਰਕੇ ਦਰਦ ਹੁੰਦੇ ਨੇ, ਉਹ ਅਗਰ ਇਸ ਕੰਬੀਨੇਸ਼ਨ ਦੇ ਨਾਲ ਇਹਨੂੰ ਮਿਲਾ ਦਈਏ ਤਾਂ ਇਹ ਸੋਨੇ ਤੇ ਸੁਹਾਗਾ ਹੋ ਜਾਂਦਾ।
ਕੀ ਬਾਤ ਹੈ।
ਠੀਕ ਹੈ, ਫਿਰ ਇਹ ਆਪਾਂ ਆਇਲ ਦੀ ਵੀ ਗੱਲ ਕਰਾਂਗੇ, ਪਰ ਇੱਥੇ ਅਸੀਂ ਦੱਸ ਲਈਏ ਕਿ ਅਸੀਂ ਇਹ ਜੋੜ ਐਕਸ ਆਇਲ, ਜਿਹੜਾ ਜੁਆਇੰਟ ਐਕਸ ਆਇਲ ਸੀਗਾ, ਉਹਦਾ ਨਾਮ ਹਾਂ, ਇਹਦਾ ਅਸੀਂ ਜੁਆਇੰਟ ਐਕਸ ਆਇਲ ਸੀਗਾ, ਇਹਨੂੰ ਵੀ ਅਸੀਂ ਜੋੜ ਐਕਸ ਆਇਲ ਦਾ ਨਾਮ ਦੇ ਦਿੱਤਾ ਗਿਆ ਕਿ ਜੁਆਇੰਟ ਐਕਸ ਸਾਨੂੰ ਮਿਲਿਆ ਨਹੀਂ ਨਾਮ, ਅਸੀਂ ਚੇਂਜ ਕਰਤਾ ਗਿਆ, ਗਵਰਨਮੈਂਟ ਦੇ ਥਰੂ ਉਹ ਕਰਾਉਣਾ ਪੈਂਦਾ ਅਪਰੂਵਡ।
ਇਹਦੀ ਤਾਂ ਬੜੀ ਚਰਚਾ ਹੈ ਜੀ ਇਹਦੀ ਤਾਂ। ਠੀਕ ਹੈ ਜੀ।
ਬਟ ਉਹ ਜੁਆਇੰਟ ਐਕਸ ਕਿਸੇ ਹੋਰ ਨੇ ਲਿਆ ਹੋਇਆ ਸੀਗਾ, ਫਿਰ ਇਹ ਮੈਨੂੰ ਮਜਬੂਰਨ ਜੋੜ ਐਕਸ ਦਾ ਨਾਮ ਕਰਨਾ ਪਿਆ। ਹੁਣ ਇਹ ਬਿਲਕੁਲ ਰੈਗੂਲਰ ਚੱਲ ਰਿਹਾ। ਇਹ ਫਿਰ ਅਸੀਂ ਜੜੀ ਬੂਟੀਆਂ ਦਾ ਸਿਰਪ ਬਣਾਇਆ।
ਠੀਕ ਹੈ, ਐਕਸਟ੍ਰੈਕਟ ਕੱਢ ਕੇ।
ਐਕਸਟ੍ਰੈਕਟ ਹੀ ਕੱਢ ਕੇ ਬਹੁਤ ਸਾਰੀਆਂ ਇਹਦੇ 'ਚ ਜੜੀ ਬੂਟੀਆਂ ਬਹੁਤ ਵਧੀਆ ਵਧੀਆ, ਇਹ ਸਾਰੀਆਂ ਚੀਜ਼ਾਂ ਦਾ ਕੰਬੀਨੇਸ਼ਨ ਵੀ ਵਿੱਚ ਹੈ। ਤਾਂ ਦੇਵਦਾਰੂ ਵਰਗੀਆਂ ਚੀਜ਼ਾਂ ਜਿਹੜੀਆਂ ਨੇ ਬਹੁਤ ਉੱਚੇ ਪਹਾੜਾਂ ਤੋਂ ਮਿਲਦੀਆਂ। ਉਹ ਜੜੀ ਬੂਟੀਆਂ ਖੈਰ ਪੰਸਾਰੀਆਂ ਕੋਲੋਂ ਆਰਾਮ ਨਾਲ ਮਿਲਦੀਆਂ ਨੇ। ਉਹੋ ਜਿਹੀਆਂ ਚੀਜ਼ਾਂ ਦੇ ਨਾਲ ਇਹਦਾ ਕੰਬੀਨੇਸ਼ਨ ਕਰਕੇ ਇਹ ਬਣਾਇਆ ਗਿਆ।
ਠੀਕ ਹੈ, ਜਿਨ੍ਹਾਂ ਕੋਲ ਟਾਈਮ ਨਹੀਂ ਹੈ।
ਨਹੀਂ ਹੈਗਾ, ਚਾਰ ਖੁਰਾਕਾਂ 'ਚ ਮਤਲਬ ਕਿੰਨੇ ਦਿਨ ਬਣੇ?
ਮਤਲਬ 4 1.5 ਦਿਨ ਬਣਿਆ ਜੀ।
ਸਵੇਰੇ ਸ਼ਾਮ ਨੂੰ ਲੈਣਾ। ਚਾਰ ਖੁਰਾਕਾਂ 'ਚ ਕਿੰਨੇ ਦਿਨ ਗਏ?
2 ਦਿਨ।
2 ਦਿਨ 'ਚ ਦਰਦਾਂ ਜਿਹੜੀ ਨੇ ਟਾਟਾ ਬਾਏ ਬਾਏ ਵਾਲਾ ਕੰਮ ਹੋਣ ਲੱਗ ਜਾਂਦਾ।